ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰੋਜ ਭੈਣੇ, ਤੁਹਾਨੂੰ ਖੁਸ਼ਖਬਰੀ ਦੇਣੀ ਸੀਗੀ, ਸਟੈਨਲੀ ਆਪਣੇ ਘਰ ਚੱਲਿਆ ਜੀ ਵਾਪਸ।
ਚਲੋ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ। ਤੁਹਾਨੂੰ ਬਸ ਕੀ ਮੂੰਹ ਕੀ ਕਹਿਣਾ।
ਨਹੀਂ,
ਇੱਕ ਇੱਕ ਬੰਦਾ, ਸਾਰੀ ਦੁਨੀਆ ਕਹਿ ਰਹੀ ਹੈ ਜੀ, ਦੇਸਾਂ ਵਿਦੇਸਾਂ ਤੱਕ। ਚਲੋ, ਹੁਣ ਦੇਖੋ।
ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਸਾਰੇ ਖੈਰੀਅਤ ਨਾਲ ਹੋਣਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਡੇ ਚੜ੍ਹਦੇ ਪੰਜਾਬ ਦੇ ਅੰਦਰ ਇੱਕ ਸੇਵਾ ਸੈਂਟਰ ਹੈ, ਮਨੁੱਖਤਾ ਦੀ ਸੇਵਾ। ਉਹ ਸਾਡਾ ਸਿੱਖ ਭਰਾ, ਸਰਦਾਰ ਭਰਾ ਅੱਜ ਕੱਲ੍ਹ ਦੇ ਦੌਰ ਦੇ ਅੰਦਰ ਜਿਹੜਾ ਕੰਮ ਕਰ ਰਿਹਾ, ਜਿਹੜੇ ਲੋਕਾਂ ਦੀ ਮਦਦ ਕਰ ਰਿਹਾ, ਉਹ ਬੇਮਿਸਾਲ ਹੈ, ਉਹ ਲਾਜਵਾਬ ਹੈ। ਸਾਡੇ ਕੋਲ ਕੋਈ ਵਰਡ ਨਹੀਂ ਅਸੀਂ ਕਹਿ ਸਕੀਏ ਕਿ ਸਰਦਾਰ ਜੀ ਕਿੱਡਾ ਕੁ VIP ਕੰਮ ਕਰ ਰਹੇ ਨੇ। ਸਰਦਾਰ ਜੀ ਬਹੁਤ ਕਮਾਲ ਦਾ ਕੰਮ ਕਰ ਰਹੇ ਨੇ ਅੱਜ ਕੱਲ੍ਹ ਦੇ ਦੌਰ ਦੇ ਅੰਦਰ ਲੋਕਾਂ ਦੀ ਸੇਵਾ ਕਰਨਾ। ਤੇ ਉਸ ਤੋਂ ਬਾਅਦ ਉਹ ਲੋਕ ਜਿਹੜੇ ਤੁਹਾਡੇ ਪੰਜਾਬ ਦੇ ਵੀ ਨਹੀਂ ਹੈ, ਤੁਹਾਡੇ ਰਿਲੀਜਨ ਦੇ ਵੀ ਨਹੀਂ ਹੈ, ਉਹ ਬਾਹਰ ਦੇ ਮੁਲਕਾਂ ਦੇ ਅੰਦਰ ਆਏ ਨੇ। ਅਸੀਂ ਪਿਛਲੇ ਦਿਨਾਂ ਤੋਂ ਦੇਖ ਰਹੇ ਸੀ, ਨਾਈਜੀਰੀਆ ਦਾ ਇੱਕ ਬੰਦਾ ਹੈ ਜਿਹੜਾ ਵਿਚਾਰਾ ਸੜਕਾਂ ਤੇ ਰੁਲ ਰਿਹਾ ਸੀ ਤੇ ਫਾਈਨਲੀ ਸਰਦਾਰ ਜੀ ਨੇ 6 ਮਹੀਨੇ ਤੱਕ ਉਹਦੀ ਖਿਦਮਤ ਕੀਤੀ, ਉਹਦਾ ਇਲਾਜ ਕਰਵਾਇਆ ਤੇ ਹੁਣ ਉਹਦੀ ਫੈਮਿਲੀ ਨੂੰ ਮਿਲਵਾਉਣ ਜਾ ਰਹੇ ਨੇ। ਬਹੁਤ ਕਮਾਲ ਦੀ ਵੀਡੀਓ ਹੈ, ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰੋਜ ਭੈਣੇ, ਤੁਹਾਨੂੰ ਖੁਸ਼ਖਬਰੀ ਦੇਣੀ ਸੀਗੀ, ਸਟੈਨਲੀ ਆਪਣੇ ਘਰ ਚੱਲਿਆ ਜੀ ਵਾਪਸ।
ਚਲੋ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ। ਤੁਹਾਨੂੰ ਬਸ ਕੀ ਮੂੰਹ ਕੀ ਕਹਿਣਾ।
ਨਹੀਂ,
ਇੱਕ ਇੱਕ ਬੰਦਾ, ਸਾਰੀ ਦੁਨੀਆ ਕਹਿ ਰਹੀ ਹੈ ਜੀ, ਦੇਸਾਂ ਵਿਦੇਸਾਂ ਤੱਕ। ਚਲੋ, ਹੁਣ ਦੇਖੋ ਤੁਹਾਡਾ ਉੱਥੇ ਵੀ ਨਾਮ
ਸਟੈਨਲੀ ਹੈ ਜੀ ਵੀਰਾ। ਸਟੈਨਲੀ ਵੀਰੇ ਨੂੰ ਅਸੀਂ 13/9/2024 ਨੂੰ ਦਿੱਲੀ ਤੋਂ ਲੈ ਕੇ ਆਏ ਸੀ, ਦਵਾਰਕਾ ਤੋਂ। ਉੱਥੇ ਵੀਰਾ ਫੁੱਟਪਾਥ ਤੇ ਹੀ ਰਹਿੰਦਾ ਸੀ, ਬਹੁਤ ਮਾੜੀ ਹਾਲਤ ਸੀ। ਕਈ ਸਾਲਾਂ ਤੋਂ ਉਹ ਫੁੱਟਪਾਥ ਤੇ ਹੀ ਰਹਿੰਦਾ ਸੀ। 7 ਸਾਲ ਹੋ ਗਏ ਸੀ ਇਹਨੂੰ ਇੰਡੀਆ ਆਏ ਨੂੰ, ਮੈਡੀਕਲ ਵੀਜ਼ੇ ਤੇ ਆਇਆ ਸੀ। ਇੱਥੇ ਆ ਕੇ ਅਪਸੈਟ ਹੋ ਗਿਆ ਵੀਰਾ, ਉਦੋਂ ਬਾਅਦ ਸੜਕਾਂ ਤੇ ਰੁਲਦਾ ਰਿਹਾ। ਉਹ ਵਾਹਿਗੁਰੂ ਨੇ ਕਿਰਪਾ ਕੀਤੀ। ਧੰਨਵਾਦ ਆ ਸਾਡੀ ਭੈਣ ਦਾ, ਸਰੋਜ ਕੌਰ ਭੈਣ, ਵਾਈਫ ਆਫ ਗੁਰਵਿੰਦਰ Singh, ਜਿਨ੍ਹਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਦੱਸਿਆ ਵੀ ਇੱਕ ਇੱਥੇ ਪਰਦੇਸੀ ਆ, Nigerian ਆ ਵੀਰ, ਬਹੁਤ ਮਾੜੀ ਹਾਲਤ 'ਚ ਰਹਿੰਦਾ। ਉੱਥੋਂ ਜਾ ਕੇ ਸਟੈਨਲੀ ਨੂੰ ਲੈ ਕੇ ਆਏ, ਇੱਥੇ ਲੈ ਕੇ ਆਏ, ਵੀਡੀਓ ਸ਼ੇਅਰ ਕੀਤੀ। ਧੰਨਵਾਦ ਆ ਸੁਖਵਿੰਦਰ ਕੌਰ ਭੈਣ ਦਾ ਤੇ ਬੈਂਸਲੇ ਜੀ ਦਾ, ਜਿਹੜੇ ਇਸ ਵੀਰ ਨੂੰ ਇਹਦੇ ਘਰ ਪਹੁੰਚਾਉਣ ਦੇ ਵਿੱਚ ਜਿਨ੍ਹਾਂ ਨੇ ਹੈਲਪ ਕੀਤੀ। ਉਹਨਾਂ ਨੇ ਸਾਡੀ ਵੀਡੀਓ ਦੇਖੀ, ਸੁਖਵਿੰਦਰ ਭੈਣ ਨੇ, ਤੇ ਵੈਂਸਲੇ ਆ ਜਿਹੜਾ ਵੀਰ, ਉਹ ਕੀਨੀਆ ਦਾ ਨਾਗਰਿਕ ਆ, ਤੇ ਉਹਨਾਂ ਨੇ ਦੋਨਾਂ ਜਣਿਆਂ ਨੇ ਰਲ ਕੇ ਇੰਨੇ ਐਫਰਟਸ ਕੀਤੇ। ਪਹਿਲਾਂ ਤਾਂ ਇਹਦਾ ਘਰ ਲੱਭਿਆ, ਇਹਦੀ ਵਾਈਫ ਨਾਲ ਗੱਲ ਕੀਤੀ, ਇਹਦੀ ਵਾਈਫ ਨੇ ਮਨ੍ਹਾ ਕਰਤਾ ਪਹਿਲਾਂ ਵੀ ਮੈਂ ਨਹੀਂ ਮੰਨ ਲਓ ਉਹਨੂੰ ਬੁਲਾਉਣਾ। 2019 ਦੇ ਵਿੱਚ ਇਹਦੇ ਮਾਂ-ਬਾਪ ਇਹਨੂੰ ਮਰਿਆ ਹੋਇਆ ਮੰਨ ਚੁੱਕੇ ਸੀਗੇ। ਫਿਰ ਮਾਂ-ਬਾਪ ਤੱਕ ਅਪਰੋਚ ਕੀਤੀ, ਮਾਂ-ਬਾਪ ਨੇ ਜਦੋਂ ਵੀਡੀਓ ਕਾਲ ਤੇ ਗੱਲ ਕਰਾਈ, ਉਹ ਤਾਂ ਯਕੀਨ ਹੀ ਨਹੀਂ ਸੀ ਮੰਨਦੇ ਪਹਿਲਾਂ ਵੀ ਸਾਡਾ ਪੁੱਤ ਜਿਉਂਦਾ। ਜਦੋਂ ਵੀਡੀਓ ਕਾਲ ਤੇ ਗੱਲ ਕਰਾਈ, ਫਿਰ ਉਹਨਾਂ ਨੂੰ ਯਕੀਨ ਆਇਆ ਵੀ ਹਾਂ, ਸਾਡਾ ਪੁੱਤ ਜਿਉਂਦਾ ਵਾ। ਉਸ ਤੋਂ ਬਾਅਦ ਐਮਬੈਸੀ 'ਚ ਗੱਲ ਸ਼ੁਰੂ ਕੀਤੀ ਸੁਖਵਿੰਦਰ ਭੈਣ ਨੇ ਤੇ ਬੈਂਸਲੇ ਜੀ ਨੇ। ਐਮਬੈਸੀ ਦੇ ਵਿੱਚ ਬਹੁਤ ਐਫਰਟ ਕਰਕੇ ਫਿਰ ਇਹਦਾ ਵੀਜ਼ੇ ਦੀ ਗੱਲ ਛਿੜੀ, ਫਿਰ ਵੀਜ਼ਾ ਲੱਗਿਆ ਇਹਦਾ।
ਤੇ ਫਿਰ ਜਿਹੜੇ ਐਮਬੈਸੀ ਦੇ ਜਿਹੜੇ ਹਾਈ ਕਮਿਸ਼ਨਰ ਨੇ, ਉਹਨਾਂ ਦਾ ਬਹੁਤ ਸ਼ੁਕਰੀਆ, thank you, ਜਿਨ੍ਹਾਂ ਨੇ ਬਹੁਤ ਮਦਦ ਕੀਤੀ ਸਾਡੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। I'm really very grateful to the Nigerian High Commission. They have really helped us a lot, and the effort that the High Commission has put in is amazing. We are grateful that finally Stanley will be going home and I'll be escorting him. I'm really thankful to the staff, and may God bless Nigeria. Thank you very much.
And God bless Paji also.
Thank you, thank you very much.
Thank you.
Very much. ਫਿਰ ਬੈਂਸਲੇ ਜੀ ਤੇ ਸੁਖਵਿੰਦਰ ਭੈਣ ਦੀ ਕੋਸ਼ਿਸ਼ ਨਾਲ ਤੇ ਹਾਈ ਕਮਿਸ਼ਨਰ ਸਾਹਿਬ ਦੀ ਕੋਸ਼ਿਸ਼ ਦੇ ਨਾਲ ਫਿਰ ਸਟੈਨਲੀ ਦਾ ਹੁਣ ਵੀਜ਼ਾ ਲੱਗ ਗਿਆ ਜੀ 14 ਤਰੀਕ ਨੂੰ। ਅੱਜ 12 ਤਰੀਕ ਹੈ ਜੀ, ਪਰਸੋਂ ਨੂੰ ਸਟੈਨਲੀ 14 ਤਰੀਕ ਨੂੰ ਆਪਣੇ ਘਰ ਚੱਲਿਆ ਨਾਈਜੀਰੀਆ। ਸਟੈਨਲੀ ਨੂੰ ਛੱਡਣ ਵਾਸਤੇ ਬੈਂਸਲੇ ਜੀ, ਜਿਹੜੇ ਕੀਨੀਆ ਦੇ ਨਾਗਰਿਕ ਨੇ, ਉਹ ਨਾਲ ਚੱਲੇ ਨੇ। ਉਹ ਜਾਣਗੇ ਨਾਈਜੀਰੀਆ ਏਅਰਪੋਰਟ ਤੇ, ਇਹਦੇ ਮੰਮੀ ਪਾਪਾ ਆਉਣਗੇ ਲੈਣ ਇਹਨੂੰ, ਉਹਨਾਂ ਦੇ ਸਪੁਰਦ ਕਰਕੇ ਤੇ ਬੈਂਸਲੇ ਜੀ ਫਿਰ ਵਾਪਸ ਆ ਜਾਣਗੇ। ਉਹਨਾਂ ਨੂੰ ਸਲੂਟ ਆ ਸਾਡਾ, ਉਹਨਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਆ ਸਟੈਨਲੀ ਨੂੰ ਸਟੈਨਲੀ ਦੇ ਘਰ ਤੱਕ ਪਹੁੰਚਾਉਣ ਲਈ। ਸਟੈਨਲੀ ਹਜੇ ਗਿਆ ਨਹੀਂ ਸਾਡੇ ਕੋਲੋਂ, ਸਾਡੇ ਕੋਲ ਇੱਕ ਵੀਰ ਹੋਰ ਆ ਗਿਆ ਪਹਿਲਾਂ ਹੀ। ਉਹ ਵੀਰ ਵੈਸਟ ਅਫਰੀਕਾ ਦਾ ਰਹਿਣ ਵਾਲਾ, ਉਹਦਾ ਨਾਂ ਹੈਗਾ ਆਯੁਸ਼ਮਾਨ ਕਾਨਾ। ਤੇ ਉਹ ਵੀਰ ਨੂੰ ਬੰਬੇ ਤੋਂ ਲੈ ਕੇ ਆਏ ਆ, ਉਹਦੀ ਵੀ ਲੱਤ ਗਲੀ ਹੋਈ ਆ ਬਹੁਤ ਮਾੜੀ ਹਾਲਤ 'ਚ। ਤੇ ਪਰ ਤੁਹਾਡਾ ਬਹੁਤ ਸ਼ੁਕਰੀਆ, thank you ਆ। ਸਰੋਜ ਭੈਣੇ, ਤੇਰਾ ਬਹੁਤ ਧੰਨਵਾਦ ਆ। ਗੁਰਵਿੰਦਰ ਵੀਰ ਜੀ, ਤੁਹਾਡਾ ਬਹੁਤ ਧੰਨਵਾਦ ਆ, ਜਿਹੜੀ ਤੁਸੀਂ ਉਸ ਦਿਨ ਸਾਡੀ ਸਪੋਰਟ ਕੀਤੀ, ਜਿਹਦੇ ਸਦਕਾ ਅਸੀਂ ਸਟੈਨਲੀ ਨੂੰ ਇੱਥੇ ਲੈ ਕੇ ਆਏ। ਤੇ ਹੁਣ ਸਟੈਨਲੀ ਤੁਸੀਂ ਦੇਖਦੇ ਹੋ, ਵਧੀਆ ਸੋਹਣੇ ਕੱਪੜੇ ਪਾ ਕੇ ਇੱਥੇ ਸਾਡੇ ਕੋਲੇ ਹਰ ਰੋਜ਼ ਇਸ਼ਨਾਨ ਪਾਣੀ ਕਰਕੇ ਦਵਾਈ ਖਾਂਦਾ। ਦਵਾਈ ਦੇ ਨਾਲ ਥੋੜ੍ਹਾ ਜਿਹਾ ਇਹਦਾ ਮੰਨ ਲਓ ਸਰੀਰ ਸੁਸਤ ਰਹਿੰਦਾ, ਤੇ ਪਰ ਹੁਣ ਡਾਕਟਰਾਂ ਨੇ ਮੈਡੀਸਨ ਠੀਕ ਕਰਤੀ ਆ ਤੇ ਹੁਣ ਇਹਨੇ ਪਰਸੋਂ ਨੂੰ ਚਲੇ ਜਾਣਾ। ਮੋਹਾਲੀ ਤੋਂ ਇਹਦੀ ਫਲਾਈਟ ਆ ਵੀਰੇ ਦੀ, ਮੋਹਾਲੀ ਤੋਂ ਇਹਨੇ ਚੜ੍ਹਨਾ ਦਿੱਲੀ, ਸੌਰੀ, ਬੰਬੇ, ਬੰਬੇ ਤੋਂ ਇਹਦੀ ਫਲਾਈਟ ਆ ਸਿੱਧੀ ਨਾਈਜੀਰੀਆ ਦੀ। Nigeria, go to home. Africa, go to home. All the best. Thank you. Smile, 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 Stanley, smile. Smile Bhai, smile. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰੋਜ ਭੈਣੇ, ਤੁਹਾਨੂੰ ਖੁਸ਼ਖਬਰੀ ਦੇਣੀ ਸੀਗੀ, ਸਟੈਨਲੀ ਆਪਣੇ ਘਰ ਚੱਲਿਆ ਜੀ ਵਾਪਸ।
ਚਲੋ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ। ਤੁਹਾਨੂੰ ਬਸ ਕੀ ਮੂੰਹ ਕੀ ਕਹਿਣਾ।
ਨਹੀਂ,
ਇੱਕ ਇੱਕ ਬੰਦਾ, ਸਾਰੀ ਦੁਨੀਆ ਕਹਿ ਰਹੀ ਹੈ ਜੀ ਦੇਸਾਂ ਵਿਦੇਸਾਂ ਤੱਕ। ਚਲੋ ਹੁਣ ਦੇਖੋ ਤੁਹਾਡਾ ਉੱਥੇ ਵੀ ਨਾਮ ਪਹੁੰਚ ਗਿਆ ਹੈ ਨਾ, ਪਹਿਲਾਂ ਹੀ ਪਹੁੰਚ ਗਿਆ ਸੀ, ਹੁਣ ਜਾਣੀ ਮੋਹਰ ਲੱਗ ਜਾਣੀ ਆ।
ਬਹੁਤ ਕਿਰਪਾ, ਬਹੁਤ ਕਿਰਪਾ ਬਾਬਾ ਜੀ ਦੀ ਭੈਣੇ, ਤੁਸੀਂ ਜਿਹੜਾ ਕੋਸ਼ਿਸ਼ ਕੀਤੀ ਨਾ।
ਸੇਵਾ ਲੈਂਦਾ ਜੀ।
ਹਾਂਜੀ, ਉਹੀ ਲੈਂਦੇ ਨੇ ਜੀ, ਜਿਹੜੀ ਤੁਸੀਂ ਕੋਸ਼ਿਸ਼ ਕੀਤੀ।
ਆਹ ਵਾਲੇ ਵੀਰ ਨੂੰ ਤਾਂ ਮੈਂ ਰੋਜ਼ ਰੋਟੀ ਪਕਾ ਕੇ ਦੇ ਕੇ ਆਉਂਦੀ ਸੀ, ਆਹ ਵਾਲੇ ਨੂੰ।
ਸਟੈਨਲੀ ਨੂੰ।
ਕਦੀ ਕਦੀ ਲਾਜਵਾਬ ਤੇ ਆਹ ਵਾਲੇ ਨੂੰ ਜਿਹੜੇ ਨੂੰ।
ਠੀਕ ਹੈ ਸਰੋਜ ਭੈਣੇ, ਸ਼ੁਕਰੀਆ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਵੀਰ ਜੀ ਤੁਹਾਡਾ, ਖੁਸ਼ ਰਹੋ, ਸਾਡੀ ਉਮਰ ਵੀ ਤੁਹਾਨੂੰ ਲੱਗ ਜਾਵੇ।
ਧੰਨਵਾਦ ਭੈਣੇ, ਤੁਹਾਡੀ ਸੇਵਾ ਕੀਤੀ ਹੋਈ ਸਫਲ ਹੋਈ ਆ। ਸਟੈਨਲੀ ਘਰ ਚੱਲਿਆ। ਠੀਕ ਆ ਭੈਣੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Yes, yes. New clothes.
One more, There is coat.
one more. Don't worry, don't worry. New clothes, your choice.
Coat,
and the choose, yes, coat, jacket, big jacket and No.
No, no. I just one, one like others.
Okay.
Other people like Sierra Leone, Togo, South Africa.
Sierra Leone. Togo. South Africa. You.
America, American Africans. They are there.
Yes, yes.
Nobody's disturbing.
Nobody this. In South Africa, South Africa, Togo, Togo. You home, go to home. You.
I don't pay enough. Maybe I
Don't worry, don't worry, don't worry. Bentley with you and go to home. Okay? Congratulations.
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੇ ਵੀਡੀਓ ਕੀ ਸੀ? ਇਹ ਸਟੋਰੀ ਹੈ ਇੱਕ ਇਨਸਾਨ ਦੀ, ਜਿਹੜਾ ਵਿਚਾਰਾ 3 ਸਾਲ ਤੱਕ ਸੜਕਾਂ ਤੇ ਰੁਲਦਾ ਰਿਹਾ। ਉਹ ਇਨਸਾਨ ਜਿਹਨੂੰ ਕੋਈ ਪੁੱਛਣ ਵਾਲਾ ਨਹੀਂ, ਜਿਹਦੇ ਕੋਲ ਖਾਣ ਵਾਸਤੇ ਕੋਈ ਨਹੀਂ, ਤੇ ਕਿਸੇ ਦੂਸਰੇ ਮੁਲਕ ਦੇ ਅੰਦਰ, ਕਿਸੇ ਦੂਸਰੇ ਮੁਲਕ ਤੋਂ ਇੰਡੀਆ ਦੇ ਅੰਦਰ ਆਇਆ ਸੀ, ਨਾਈਜੀਰੀਆ ਦਾ ਬੰਦਾ। ਤੇ ਜਦੋਂ Sardar Ji ਦੀ ਨਜ਼ਰ ਪਈ, Sardar Ji ਉਹਨੂੰ ਆਪਣੇ ਆਸ਼ਰਮ ਲੈ ਕੇ ਆਏ, ਆਪਣੀ ਸੇਵਾ ਸੈਂਟਰ ਲੈ ਕੇ ਆਏ, ਮਨੁੱਖਤਾ ਦੀ ਸੇਵਾ। ਇਸ ਟਾਈਮ ਤੇ ਓਵਰਆਲ ਪੂਰੀ ਦੁਨੀਆ ਦੇ ਅੰਦਰ Sardar Ji ਜਿਹੜਾ ਕੰਮ ਕਰ ਰਹੇ ਨੇ, ਉਹ ਬਹੁਤ ਹੀ ਕਮਾਲ ਦਾ ਕੰਮ ਹੈ। ਕਿਸੇ ਭਟਕੇ ਨੂੰ ਉਹਦੇ ਘਰ ਪਹੁੰਚਾਣਾ, ਇਸ ਤੋਂ ਵੱਡੀ ਨੇਕੀ ਹੋ ਹੀ ਨਹੀਂ ਸਕਦੀ। ਤੇ ਉਹ ਵਿਚਾਰਾ ਜਿਹੜਾ ਤੁਹਾਡੇ ਰਿਲੀਜਨ ਦਾ ਵੀ ਨਹੀਂ ਹੈ, ਉਹ ਤੁਸੀਂ ਉਹਨੂੰ ਜਾਣਦੇ ਵੀ ਨਹੀਂ, ਉਹ ਦੂਸਰੇ ਮੁਲਕ ਦਾ ਹੈ। ਤੇ Sardar Ji ਨੇ ਸਟੈਨਲੀ ਨੂੰ 6 ਮਹੀਨੇ ਤੱਕ ਆਪਣੇ ਕੋਲ ਰੱਖਿਆ ਤੇ ਹੁਣ ਉਹ ਚੱਲ ਫਿਰ ਸਕਦਾ ਹੈ, ਉਹ ਗੱਲਬਾਤ ਕਰ ਸਕਦਾ ਹੈ ਤੇ ਉਹਦੀ ਫੈਮਿਲੀ ਨੂੰ ਮਿਲਵਾਉਣ ਜਾ ਰਹੇ ਨੇ। ਇਹ ਬਹੁਤ ਵੱਡੀ ਗੱਲ ਹੈ, ਕੋਈ ਇੱਕ ਵੀਡੀਓ ਨਹੀਂ ਹੈ, ਕੋਈ ਇੱਕ ਮਿਸਾਲ ਨਹੀਂ ਹੈ। ਅਸੀਂ ਦੇਖ ਰਹੇ ਹਾਂ ਇਸ ਟਾਈਮ ਤੇ ਪੰਜਾਬ ਦੇ ਅੰਦਰ ਮਨੁੱਖਤਾ ਦੀ ਸੇਵਾ ਵਾਲੇ ਜਿਸ ਤਰ੍ਹਾਂ ਲੋਕਾਂ ਦੀ ਮਦਦ ਕਰ ਰਹੇ ਨੇ, ਜਿਸ ਤਰ੍ਹਾਂ ਇਨਸਾਨੀਅਤ ਦੀ ਖਿਦਮਤ ਕਰ ਰਹੇ ਨੇ, ਉਹ ਬਹੁਤ ਹੀ ਕਮਾਲ ਦਾ ਹੈ, ਬਹੁਤ ਹੀ ਵਧੀਆ ਕੰਮ ਕਰ ਰਹੇ ਨੇ Sardar Ji. ਤੇ ਮੈਂ ਇੱਕ ਰਿਕੁਐਸਟ ਕਰਾਂਗਾ ਕਿ ਮੇਰੀ ਵੀਡੀਓ ਸ਼ੇਅਰ ਕਰੋ, Sardar Ji ਤੱਕ ਮੇਰੀ ਵੀਡੀਓ ਪਹੁੰਚੇ ਤੇ ਮੈਂ Sardar Ji ਨੂੰ ਮਿਲ ਸਕਾਂ। ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।